ਕਿਸਾਨੀ ਅੰਦੋਲਨ ਲਗਾਤਾਰ ਚੱਲ ਰਿਹਾ, ਪਰ ਕਿਸਾਨੀ ਅੰਦੋਲਨ ਦੇ ਵਿੱਚ ਜਿਵੇਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਵੀ ਇਸ ਤਰੀਕੇ ਦਾ ਹੋ ਗਿਆ, ਨੈਗੇਟਿਵਿਟੀ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਸਾਫ਼ ਤੌਰ ਤੇ ਦੱਸ ਦਿਆਂ ਕਿ ਬੜਾ ਸਮੂਥਲੀ ਪ੍ਰੋਟੈਸਟ ਜਿਹੜਾ ਕਿਸਾਨਾਂ ਦਾ ਚੱਲ ਰਿਹਾ ਹੈ, ਬੜੇ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਰੱਖੀ ਜਾ ਰਹੀ ਹੈ। ਤੇ ਪਰ ਕਿਸਾਨੀ ਅੰਦੋਲਨ ਦੇ ਵਿੱਚ ਸਭ ਤੋਂ ਵਧੀਆ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਉਹ ਇਹ ਕਿ ਇਹਨਾਂ ਨੂੰ ਕਿਤਾਬਾਂ ਦੇ ਨਾਲ ਵੀ ਜਿਹੜਾ ਉਹ ਜੋੜਿਆ ਜਾ ਰਿਹਾ ਹੈ। ਇੱਕ ਜਗ੍ਹਾ ਤੇ ਅਸੀਂ ਖੜੇ ਸੀ, ਉੱਥੇ ਲਿਖਿਆ ਸੀ ਉੜਤਾ ਪੰਜਾਬ ਨਹੀਂ ਪੜਤਾ ਪੰਜਾਬ ਚਾਹੀਦਾ ਹੈ ਸਾਨੂੰ, ਵੀ ਲਾਇਬ੍ਰੇਰੀ ਦੇ ਬਣਾਈ ਗਈ ਸੀਗੀ ਉੱਥੇ, ਤੇ ਲਾਇਬ੍ਰੇਰੀ ਦੇ ਵਿੱਚ ਬੱਚਿਆਂ ਨੂੰ ਬਿਠਾ ਕੇ ਪੜ੍ਹਾਇਆ ਜਾ ਰਿਹਾ। ਰੋਜ਼ਾਨਾ ਦੇ ਸੌ ਤੋਂ ਡੇਢ ਸੌ ਨੌਜਵਾਨ ਉੱਥੇ ਜਾ ਕੇ ਬੁੱਕਸ ਪੜ੍ਹਦੇ ਨੇ। ਸੋ ਅਸੀਂ ਜਦੋਂ ਬੁੱਕਸ ਲੈਣ ਜਾਂਦੇ, ਕਈ ਵਾਰੀ ਮਨ 'ਚ ਵਹਿਮ ਵੀ ਹੁੰਦਾ ਵੀ ਸ਼ਾਇਦ ਬਹੁਤ ਵੱਡਾ ਕਿਸਾਨੀ ਅੰਦੋਲਨ ਚੱਲ ਰਿਹਾ ਤੇ ਉੱਥੇ ਬੁੱਕਸ ਜਿਹੜੀਆਂ ਨੇ ਉਹ ਮਹਿੰਗੀਆਂ ਦਿੱਤੀਆਂ ਜਾਂਦੀਆਂ ਹੋਣਗੀਆਂ ਜਾਂ ਪੈਸੇ ਦੀਆਂ ਦਿੱਤੀਆਂ ਜਾਂਦੀਆਂ ਹੋਣਗੀਆਂ। ਜੇ ਉੱਦਾਂ ਵੀ ਕਿਸੇ ਨੇ ਸਟੋਲ ਲਾਏ ਤੇ ਮਾਤਰ ਪੰਜਾਹ ਰੁਪਏ ਦੀ ਕਿਤਾਬ ਦੇ ਰਹੇ ਨੇ ਜ਼ਿਆਦਾ ਤੋਂ ਜ਼ਿਆਦਾ। ਤੇ ਜਿਹੜੀ ਛੋਟੇ ਹਾਥੀ ਦੇ ਕੋਲ ਮੈਂ ਖੜੀ ਹਾਂ, ਦੇਖਣ ਨੂੰ ਉਹ ਨਾਰਮਲ ਛੋਟਾ ਹਾਥੀ ਜ਼ਰੂਰ ਤੁਹਾਨੂੰ ਲੱਗਦਾ, ਪਰ ਇਹ ਕਿਤਾਬਾਂ ਦਾ ਭੰਡਾਰ ਆ। ਇੱਥੇ ਕਿਤਾਬਾਂ ਜਿਹੜੀਆਂ ਨੇ ਫ੍ਰੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਤੁਸੀਂ ਇੱਕ ਕਿਤਾਬ ਨਹੀਂ, ਦੋ ਕਿਤਾਬਾਂ ਨਹੀਂ, ਜਿੰਨੀਆਂ ਤੁਹਾਡਾ ਦਿਲ ਕਰਦਾ ਕਿਤਾਬਾਂ ਲੈ ਕੇ ਜਾਣ ਦਾ, ਆਪਣੀਆਂ ਪਸੰਦੀਦਾ ਕਿਤਾਬਾਂ ਜਿਹੜੀਆਂ ਨੇ ਤੁਸੀਂ ਇੱਥੋਂ ਲੈ ਕੇ ਜਿਹੜੇ ਉਹ ਜਾ ਸਕਦੇ ਹੋ। ਬਾਕੀ ਅਸੀਂ ਬਾਈ ਹੋਰਾਂ ਦੇ ਨਾਲ ਗੱਲ ਕਰਦੇ ਹਾਂ ਵੀ ਕੀ ਮੋਟਿਵ ਲੈ ਕੇ ਉਹਨਾਂ ਨੇ ਕਿਤਾਬਾਂ ਜਿਹੜੀਆਂ ਫ੍ਰੀ 'ਚ ਦੇਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਹੈ। ਬਾਈ, ਪਹਿਲਾਂ ਤਾਂ ਬੜੀ ਖੁਸ਼ੀ ਹੋਈ ਵੀ ਕਿਤਾਬਾਂ, ਕਈ ਵਾਰੀ ਮਨ 'ਚ ਵਹਿਮ ਵੀ ਹੁੰਦਾ ਨਾ ਕਿ ਮਹਿੰਗੀਆਂ ਮਿਲਣਗੀਆਂ ਜਾਂ ਇਦਾਂ ਹੋਏਗਾ, ਪਰ ਜੇ ਉੱਦਾਂ ਵੀ ਕਿਸੇ ਨੇ ਸਟੋਲ ਲਾਇਆ, ਉਹ ਮਾਤਰ ਪੰਜਾਹ ਰੁਪਏ ਦੀ ਕਿਤਾਬ ਦੇ ਰਹੇ ਨੇ। ਪਰ ਤੁਹਾਡੇ ਵੱਲੋਂ ਵੱਖਰਾ ਉਪਰਾਲਾ ਜਿਹੜਾ ਫ੍ਰੀ 'ਚ ਕਿਤਾਬਾਂ ਦਿੱਤੀਆਂ ਜਾ ਰਹੀਆਂ ਨੇ, ਇਹ ਕਿਵੇਂ ਸੋਚੀ ਆਈ?
ਅਸੀਂ ਮੰਨਦੇ ਹਾਂ ਵੀ ਇਹੋ ਜਿਹੇ ਸੰਘਰਸ਼ ਹੁੰਦੇ ਆ ਵੀ ਅੱਜ ਲੋੜ ਆ ਸ਼ਹੀਦਾਂ ਦਾ ਇਤਿਹਾਸ ਪੜ੍ਹਨ ਦੀ। ਜਿਹੋ ਜਿਹਾ ਮਾਹੌਲ ਆਪਾਂ ਲੋਕਡਾਊਨ ਤੋਂ ਦੇਖਦੇ ਹਾਂ ਵੀ ਹੁਣ ਤੱਕ ਸਰਕਾਰ ਨੇ ਕਿਵੇਂ ਛਿੱਲ ਲਾਈ ਆ ਲੋਕਾਂ ਦੀ, ਕਿਉਂਕਿ ਜਿਹੋ ਜਿਹਾ ਇੱਥੇ ਹੈਗਾ ਗਾ ਵੀ ਅੱਜ ਸ਼ਹੀਦਾਂ ਨੂੰ ਯਾਦ ਕਰੀ ਕਰੀਏ ਅਤੇ ਮਤਲਬ ਵੀ ਲੋਕਾਂ ਦੇ ਮਾਨਸਿਕ ਪੱਧਰ ਨੂੰ ਉੱਚਾ ਚੁੱਕਣ ਦੀ ਲੋੜ ਆ।
ਜੀ, ਤੇ ਕਿਹੜੀਆਂ ਕਿਹੜੀਆਂ ਕਿਤਾਬਾਂ ਨੇ ਜਿਹੜੀਆਂ ਇੱਥੇ ਰੱਖੀਆਂ ਗਈਆਂ ਨੇ?
ਇਹ ਸਾਡੇ ਇਨਕਲਾਬੀ ਸ਼ਹੀਦਾਂ ਦੀਆਂ ਕਿਤਾਬਾਂ ਜਾਂ ਇਨਕਲਾਬ ਨਾਲ ਸੰਬੰਧਿਤ ਆ ਵੀ ਜਿਹੜੀਆਂ ਸਾਨੂੰ ਇੱਕ ਸੇਧ ਦਿੰਦੀਆਂ, ਵੀ ਸਾਨੂੰ ਅੱਗੇ ਵਧਣ ਦਾ ਰਾਹ ਦੱਸਦੀਆਂ ਗਾ।
ਤੁਸੀਂ ਵੀ ਨੌਜਵਾਨ ਹੋ, ਕਈ ਵਾਰੀ ਘਰ ਦੇ ਵੀ ਟੋਕ ਦਿੰਦੇ ਹੁੰਦੇ ਵੀ ਭਾਈ ਕਿਉਂ ਤੈਨੂੰ ਕਿਹੜੀ ਵਿਪਤਾ ਪਈ ਆ ਫ੍ਰੀ 'ਚ ਕਿਤਾਬਾਂ ਦੇਣ ਦੀ, ਵੀ ਤੁਸੀਂ ਤਾਂ ਖਰੀਦ ਕੇ ਲੈ ਕੇ ਆਏ ਹੋ ਨਾ, ਵੀ ਥੋੜ੍ਹੀ ਬਹੁਤੀ ਤਾਂ ਅਮਾਊਂਟ ਰੱਖ ਲੈਂਦੇ ਵੀ ਜਿਹੜਾ ਤੁਹਾਡਾ ਸਾਰਾ ਜਿਹਾ ਮੈਨੇਜ ਹੋ ਜਾਂਦਾ। ਕਦੇ ਘਰਦਿਆਂ ਨੇ ਐਂ ਕਿਹਾ?
ਨਹੀਂ, ਇੱਦਾਂ ਦਾ ਕੁਛ ਨਹੀਂ, ਕਿਉਂਕਿ ਅਸੀਂ ਜਿਵੇਂ ਆ ਸਾਡੀ ਜਥੇਬੰਦੀ ਵੀ ਨੌਜਵਾਨ ਭਾਰਤ ਸਭਾ, ਅਸੀਂ ਲਗਾਤਾਰ ਸਮਾਜ 'ਚ ਕੰਮ ਕਰਦੇ ਹਾਂ, ਕਿਉਂਕਿ ਅੱਜ ਲੋੜ ਆ ਨਾ ਇਹੋ ਜਿਹੇ ਸੰਘਰਸ਼ ਜਿੱਥੇ ਦੂਜੇ ਲੰਗਰ ਲਾਏ ਜਾਂਦੇ ਆ, ਵੀ ਸਾਨੂੰ ਲੋੜ ਆ ਵੀ ਕਿਤਾਬਾਂ ਦੇ ਲੰਗਰ ਲਾਏ ਜਾਣ ਅਤੇ ਥਾਂ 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 ਲਾਇਬ੍ਰੇਰੀਆਂ ਖੋਲ੍ਹੀਆਂ ਜਾਣ।
ਕਿਤਾਬਾਂ ਦੇ ਲੰਗਰ ਲੱਗਦੇ ਜੀ।
ਅਤੇ
ਕੀ ਕਹਿਣਾ ਚਾਹੋ?
ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਵੀ ਨੌਜਵਾਨ ਭਾਰਤ ਸਭਾ 'ਚ ਕੰਮ ਕਰਦੇ ਹਾਂ, ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਤੇ ਕੰਮ ਕਰਦੇ ਹਾਂ। ਅਸੀਂ ਵੀ ਪਿੰਡਾਂ ਦੇ ਵਿੱਚ ਜਾਂਦੇ ਹਾਂ, ਘਰਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਕਾਲੇ ਕਾਨੂੰਨਾਂ ਬਾਰੇ ਵੀ ਦੱਸਦੇ ਹਾਂ ਜਿਹੜੇ ਮੋਦੀ ਨੇ ਕੀਤੇ ਨੇ, ਲਾਗੂ ਕੀਤੇ ਨੇ, ਇਹਨਾਂ ਬਾਰੇ ਵੀ।
ਜੀ ਜੀ ਜੀ, ਇਹ ਬੜਾ ਇੱਕ ਅਹਿਮ ਚੀਜ਼ ਇਹ ਵੀ ਆ ਜਾਂਦੀ, ਕਈ ਵਾਰੀ ਅਸੀਂ ਆਪਸ਼ਨ ਦਿੱਤੀ ਹੁੰਦੀ ਆ ਕਿ ਇੱਕ ਕਿਤਾਬ ਲੈਣੀ ਆ, ਦੋ ਲੈਣੀ ਆ। ਇੱਥੇ ਕਿੰਨੀ ਕੁ ਆਪਸ਼ਨ ਆ ਵੀ ਜਿਹਨੂੰ ਜਿਹੜੀ ਪਸੰਦ ਉਹ ਲੈ ਕੇ ਜਾ ਸਕਦਾ?
ਇੱਥੇ ਜ਼ਿਆਦਾ ਤਾਂ ਤਾਂ ਹੀ ਰੱਖਿਆ ਵੀ ਘੱਟੋ ਘੱਟ ਦੋ ਕਿਤਾਬਾਂ ਲਈਆਂ ਜਾਣ, ਕਿਉਂਕਿ ਹਰ ਬੰਦੇ ਕੋਲ ਕਿਤਾਬ ਪਹੁੰਚ ਜੇ ਤੇ ਐਂ ਆ ਵੀ ਇੱਥੇ ਜਿਵੇਂ ਆ ਘੱਟੋ ਘੱਟ ਬਾਰਾਂ ਲੱਖ ਬੰਦੇ ਦਾ ਇਕੱਠ ਆ, ਵੀ ਅਸੀਂ ਤਾਂ ਇੱਥੇ ਦੋ ਢਾਈ ਲੱਖ ਦੀਆਂ ਕਿਤਾਬਾਂ ਲੈ ਕੇ ਆਏ ਆ, ਵੀ ਐਂ ਸਾਰੇ ਬੰਦਿਆਂ ਨੂੰ ਕਿਤਾਬ ਐ ਤਾਂ ਦੇ ਨਹੀਂ ਸਕਦੇ ਗੇ।
ਜੀ,
ਇਹਦੇ ਨਾਲੋਂ ਚੰਗਾ ਵੀ ਦੋ ਦੋ ਕਿਤਾਬਾਂ ਲਈਆਂ ਜਾਣ, ਨਾਲ ਦੇ ਲੈ ਲੈਣ ਹੋ ਸਕਦਾ।
ਪਰ ਮੈਂ ਤਾਂ ਬਹੁਤ ਲੈ ਲਈਆਂ।
ਕੋਈ ਗੱਲ ਨਹੀਂ ਜੀ, ਚੱਲ।
ਪਰ ਜੇ ਹੋਰ ਗੱਲ ਕਰੀਏ ਤੇ ਕਿਤਾਬਾਂ ਜਿਹੜੀਆਂ ਨੇ ਇਹ ਵਾਕਈ ਇਹਨਾਂ ਨੂੰ ਇਤਿਹਾਸ ਦੇ ਨਾਲ ਵੀ ਜੋੜਨਗੀਆਂ। ਹੁਣ ਤੱਕ ਕਿੰਨੇ ਦਿਨ ਹੋ ਗਏ, ਬਾਈ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਕਿੰਨੀਆਂ ਕੁ ਕਿਤਾਬਾਂ ਜਿਹੜੀਆਂ ਨੇ ਲੋਕ ਲੈ ਕੇ ਗਏ ਨੇ?
ਅਸੀਂ ਤਾਂ ਪਿਛਲੇ ਤਿੰਨ ਤਿੰਨ ਦਿਨਾਂ ਤੋਂ ਹੀ ਆਏ ਆ। ਪਹਿਲਾਂ ਅਸੀਂ ਟਿੱਕਰੀ ਬਾਰਡਰ ਤੇ ਸੀਗੇ ਤੇ ਅਸੀਂ ਉਹੀ ਤਕਰੀਬਨ ਢਾਈ ਕੁ ਲੱਖ ਦੀਆਂ ਲੈ ਕੇ ਆਏ ਸੀਗੇ ਜੀ।
ਜੀ
ਹਾਂ, ਆਹੀ ਰਹਿ ਗਈਆਂ ਕਿਤਾਬਾਂ ਜਿਹੜੀਆਂ ਪਈਆਂ ਸਟਾਲ ਤੇ।
ਜੀ, ਤੇ ਹੁਣ ਤਾਂ ਖਤਮ ਹੋ ਗਈਆਂ ਜੀ। ਕੀ ਲੱਗਦਾ ਕਿ ਕਿੰਨਾ ਕੁ ਪੰਜਾਬ ਦੇ ਤੇ ਬਾਕੀ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਨੇ, ਕਿੰਨਾ ਕੁ ਉਤਸ਼ਾਹ ਆ ਤੇ ਕਿਤਾਬਾਂ ਨਾਲ ਕਿੰਨਾ ਕੁ ਮੋਹ ਆ?
ਉਤਸ਼ਾਹ ਤਾਂ ਅਸਲ 'ਚ ਇਹ ਗੱਲ ਆ ਵੀ ਕਿਤਾਬਾਂ ਜੇ ਤਾਂ ਅਸੀਂ ਲੋਕਾਂ ਤੱਕ ਅਪਰੋਚ ਕਰਦੇ ਹਾਂ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਲੋਕ ਗਾਣੇ ਸੁਣਦੇ ਆ, ਫਿਲਮਾਂ ਦੇਖਦੇ ਆ ਜਾਂ ਹੋਰ ਆ ਵੀ ਚੰਗੀ। ਦੂਜੀ ਘਾਟ ਆਪਣੀ ਇਹ ਨਾ ਵੀ ਆਪਾਂ ਲੋਕਾਂ ਤੱਕ ਚੰਗੀਆਂ ਕਿਤਾਬਾਂ ਲੈ ਕੇ ਨਹੀਂ ਜਾਂਦੇ। ਆਪਾਂ ਲੋਕਾਂ ਨੂੰ ਬਦਲਵਾਂ ਮੀਡੀਆ ਦੇਵਾਂਗੇ ਤਾਂ ਹੀ ਵਰਤਣਗੇ ਨਾ।
ਜੀ ਜੀ
ਜਿਵੇਂ ਹੁਣ ਇਹ ਸੀਗਾ, ਲੈਨਨ ਨੇ ਕਹੀ ਸੀ ਇੱਕ ਗੱਲ ਵੀ ਤੁਸੀਂ ਮੈਨੂੰ ਪੰਜ ਗੀਤ ਦੱਸ ਦਿਓ ਜਿਹੜੇ ਤੁਹਾਡੀ ਨੌਜਵਾਨੀ ਦੇ ਮੂੰਹ ਤੇ ਆ, ਤਾਂ ਮੈਂ ਤੁਹਾਡੇ ਦੇਸ਼ ਦਾ ਭਵਿੱਖ ਦੱਸ ਦੂੰਗਾ। ਅੱਜ ਨੌਜਵਾਨਾਂ ਦੇ ਮੂੰਹ ਤੇ ਉਹੀ ਪੰਜ ਗਾਣੇ ਆ, ਦੇਖਿਆ ਜਾਵੇ ਵੀ ਕਿਸਾਨੀ ਦੇ ਗਾਣੇ ਆ ਤੇ ਲੋਕ ਕਿਸਾਨੀ ਸੰਘਰਸ਼ ਨਾਲ ਹੀ ਜੁੜੇ ਹੋਏ ਆ, ਤੇ ਕਿਸਾਨੀ ਸੰਘਰਸ਼ ਨੂੰ ਅੱਗੇ ਵਧਾਉਣ ਲਈ ਪੜ੍ਹਨਾ ਜ਼ਰੂਰੀ ਆ।
ਜੀ ਜੀ ਜੀ, ਤੇ ਜੇ ਬੁੱਕਸ ਖਤਮ ਹੋ ਗਈਆਂ ਫਿਰ ਦੁਬਾਰਾ ਲੈ ਕੇ ਆਉਂਗੇ?
ਹਾਂ, ਅਸੀਂ ਆਉਣ ਵਾਲੇ ਸਮਾਂ 'ਚ ਫੰਡ ਦਾ ਕਰਕੇ ਜ਼ਰੂਰ ਪਹੁੰਚਾਂਗੇ ਜੀ, ਜਿੰਨਾ ਸਮਾਂ ਸੰਘਰਸ਼ ਚੱਲਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖ ਸਕਦੇ ਹੋ ਵੀ ਇੱਕ ਨੌਜਵਾਨ ਹੈ ਤੇ ਨੌਜਵਾਨ ਵੱਲੋਂ ਕਿਤਾਬਾਂ ਦਾ, ਬਾਕੀ ਲੰਗਰ ਲੱਗੇ ਨੇ, ਕਿਤਾਬਾਂ ਦਾ ਲੰਗਰ ਲਾਉਣਾ ਬੜਾ ਅੱਛਾ ਉਪਰਾਲਾ ਆ ਕਿ ਕਿਤਾਬਾਂ ਦੇ ਨਾਲ ਨਾਲ ਸਾਰਿਆਂ ਨੂੰ ਜੋੜਨਾ ਤੇ ਸਾਰਿਆਂ ਨੂੰ ਇੱਕ ਚੰਗੇ ਮੈਸੇਜ, ਚੰਗੇ ਸੰਦੇਸ਼ ਜਿਹੜੇ ਪਹੁੰਚਾਉਣਾ। ਜਿਨ੍ਹਾਂ ਨੂੰ ਹਜੇ ਵੀ ਵਹਿਮ ਆ ਵੀ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਚੀਜ਼ਾਂ ਨੈਗੇਟਿਵ ਹੋ ਰਹੀਆਂ ਨੇ, ਉਹ ਇੱਕ ਵਾਰੀ ਜ਼ਰੂਰ ਆ ਕੇ ਦੇਖਿਓ। ਤੁਹਾਨੂੰ ਇੱਥੇ ਕਦੇ ਮਹਿਸੂਸ ਨਹੀਂ ਹੋਊਗਾ ਵੀ ਕਿਸਾਨੀ ਅੰਦੋਲਨ ਦੇ ਵਿੱਚ ਉਹੋ ਜਿਹਾ ਰੂਪ ਜਿਹੜਾ ਤੁਸੀਂ ਦਿਖਾ ਰਹੇ ਹੋ, ਉਹੋ ਜਿਹਾ ਇੱਥੇ ਕੁਝ ਵੀ ਨਹੀਂ ਹੈ। ਕਿਤਾਬਾਂ ਦੇ ਨਾਲ ਜੋੜਿਆ ਜਾ ਰਿਹਾ, ਸੰਸਕਾਰ ਦਿੱਤੇ ਜਾ ਰਹੇ ਨੇ ਤੇ ਇੱਕ ਚੰਗੀ ਜਿਹੜੀ ਹੈ ਪਰਵਰਿਸ਼ ਆ ਉਹ ਇੱਥੇ ਕਿਸਾਨੀ ਅੰਦੋਲਨ ਦੇ ਵਿੱਚ ਮਿਲ ਰਹੀ। ਇੱਕ ਵਾਰੀ ਆ ਕੇ ਜ਼ਰੂਰ ਦੇਖਣਾ ਤੇ ਫਤਿਹ ਜਿਹੜੀ ਪੰਜਾਬੀ ਹਾਸਲ ਕਰਕੇ ਜ਼ਰੂਰ ਆਪਣੇ ਪਰਿਵਾਰਾਂ 'ਚ ਪਰਤਣਗੇ।